ਗੁੱਤਾਂ ਕੱਟਣ ਵਾਲੀਆਂ ਘਟਨਾਵਾਂ ਹੁਣ ਪੰਜਾਬ 'ਚ ਵੀ ਆਮ ਹੁੰਦੀਆਂ ਨਜ਼ਰ ਜਾਪਦੀਆਂ ਨੇ। ਪੰਜਾਬ 'ਚ ਸੰਗਰੂਰ ਤੇ ਲੁਧਿਆਣੇ ਤੋਂ ਬਾਅਦ ਹੁਣ ਮੋਗੇ ਵਿੱਚ ਅਜਿਹੀ ਘਟਨਾ ਸਾਹਮਣੇ ਆਈ ਹੈ। ਮੋਗਾ ਦੇ ਪਿੰਡ ਮੱਧੇ ਦੀਆਂ ਜਨਾਨੀਆਂ ਦਹਿਸ਼ਤ ਵਿੱਚ ਨੇ। ਪਰ ਮੋਗੇ 'ਚ ਹੋਈ ਇਸ ਘਟਨਾ ਦੇ ਵਿੱਚ ਇੱਕ ਗੱਲ ਵੱਖਰੀ ਹੋ ਗਈ। ਇੱਥੇ ਰਾਤ ਨੂੰ ਜਦੋਂ ਕੋਈ ਗੁੱਤ ਕੱਟ ਕੇ ਲੈ ਗਿਆ ਤੇ ਵਹੁਟੀ ਨੇ ਗੁੱਤ ਕੱਟਣ ਦਾ ਇਲਜ਼ਾਮ ਆਪਣੇ ਘਰ ਵਾਲੇ ਤੇ ਹੀ ਲਗਾ ਦਿੱਤਾ। ਘਰ ਵਾਲੇ ਮੇਲਾ ਰਾਮ ਦੀ ਮੰਨੀਏ ਤਾਂ ਰਾਤ ਨੂੰ ਕਰੀਬ ਦੋ ਵਜੇ ਉੱਠਿਆ ਸੀ। ਉਸਨੇ ਦਰਵਾਜ਼ਾ ਖੁੱਲ੍ਹਾ ਦੇਖਿਆ ਤੇ ਉਸ ਤੋਂ ਬਾਅਦ ਉਸ ਦੀ ਵਹੁਟੀ ਵੀ ਜਾਗੀ ਹੋਈ ਸੀ। ਘਰ ਵਾਲੇ ਦੀ ਮੰਨੀਏ ਤੇ ਵਹੁਟੀ ਨੇ ਉਸ ਤੇ ਹੀ ਇਲਜ਼ਾਮ ਲਾਣਾ ਸ਼ੁਰੂ ਕਰ ਦਿੱਤਾ ਕਿ ਤੂੰ ਉਸ ਦੀ ਗੁੱਤ ਕੱਟ ਦਿੱਤੀ ਹੈ। ਦਰਅਸਲ ਇਸ ਘਟਨਾ ਤੋਂ ਬਾਅਦ ਵਹੁਟੀ ਨੂੰ ਲੱਗਾ ਸੀ ਕਿ ਸ਼ਾਇਦ ਉਸ ਦੀ ਗੁੱਤ ਮਜ਼ਾਕ-ਮਜ਼ਾਕ 'ਚ ਘਰ ਵਾਲੇ ਨੇ ਕੱਟ ਦਿੱਤੀ ਹੈ। ਘਰ ਵਾਲੇ ਨੇ ਜਦੋਂ ਮਨਾ ਕੀਤਾ ਕਿ ਉਸਨੇ ਗੁੱਤ ਨਹੀਂ ਕੱਟੀ ਤਾਂ ਉਸ ਦੀ ਵਹੁਟੀ ਦੇ ਹੋਸ਼ ਉੱਡ ਗਏ। ਇਸ ਤੋਂ ਬਾਅਦ ਉਸ ਦੀ ਤਬੀਅਤ ਲਗਾਤਾਰ ਵਿਗੜਦੀ ਗਈ। ਪਰਿਵਾਰ ਦੀ ਮੰਨੀਏ ਤੇ ਇਸ ਘਟਨਾ ਤੋਂ ਬਾਅਦ ਇਹ ਮਹਿਲਾ ਦਹਿਸ਼ਤ ਵਿੱਚ ਆ ਗਈ ਹੈ।
ਕਿੱਥੇ?
ਗੁੱਤ ਕੱਟੀ ਜਾਣ ਦਾ ਖੁਲਾਸਾ ਹੋਣ ਤੋਂ ਬਾਅਦ ਇਹਨਾਂ ਨੇ ਰੌਲਾ ਪਾਇਆ ਤਾਂ ਪਿੰਡ ਦੇ ਲੋਕ ਜਮ੍ਹਾਂ ਹੋ ਗਏ। ਘਰ ਵਾਲੇ ਦਾ ਕਹਿਣਾ ਹੈ ਕਿ ਰਾਤ ਨੂੰ ਉਸਨੇ ਗੇਟ ਬੰਦ ਕੀਤਾ ਸੀ, ਪਰ ਜਦੋਂ ਰਾਤੀ ਦੋ ਵਜੇ ਅਚਾਨਕ ਉਸਦੀ ਨੀਂਦ ਖੁੱਲੀ ਤਾਂ ਗੇਟ ਖੁੱਲਿਆ ਹੋਇਆ ਸੀ। ਆਖਰ ਉਹ ਕੌਣ ਸੀ ਜੋ ਇਹਨਾਂ ਦੇ ਘਰ ਦੇ ਵਿੱਚ ਜ਼ਬਰਦਸਤੀ ਦਾਖਲ ਹੋਇਆ ਤੇ ਚੁੱਪ ਚਪੀਤੇ ਵਹੁਟੀ ਦੇ ਵਾਲ ਕੱਟ ਕੇ ਫਰਾਰ ਹੋ ਗਿਆ? ਪਤੀ ਮੇਲਾ ਰਾਮ ਕੋਲੋਂ ਸੁਣੋ ਤੁਸੀਂ ਆਪ ਹੀ ਪੂਰੀ ਘਟਨਾ।
ਪਤਾ ਹੀ ਨਹੀਂ ਲੱਗਿਆ ਕੀ ਹੋਇਆ। ਪਹਿਲਾਂ ਬਾਹਰ ਲੱਗਿਆ ਵਾ ਸੀਗਾ, ਮੁੜ ਕੇ ਖੁੱਲ੍ਹਾ ਸੀਗਾ।
ਕਿੰਨੇ ਵਜੇ ਦੀ ਗੱਲ ਹੈ?
ਇਹ ਹੋਊਗਾ ਦੋ ਦੇ ਨੇੜੇ ਹੋਊ। ਇੱਕ, ਹਾਂ, ਇੱਕ ਦੋ ਦੇ ਨੇੜੇ ਬਸ।
ਰਾਤ ਨੂੰ ਦੋ ਵਜੇ? ਸੋ ਰਹੇ ਸੀ ਤੁਸੀਂ?
ਹੂੰ।
ਸੁੱਤੇ ਪਏ ਸੀਗੇ?
ਹਾਂ ਹਾਂ, ਸੁੱਤੇ ਪਏ। ਬਾ ਕਿਤੇ ਕੁਦਰਤੀ ਜਾਗ ਆ ਗਈ ਤੇ
ਤੁਹਾਨੂੰ ਕਿਵੇਂ ਪਤਾ ਲੱਗਿਆ ਬਾਹਰ ਖੁੱਲ੍ਹਾ?
ਅੱਛਾ।
ਬਾਹਰ ਲਾ ਕੇ ਮੈਂ ਫੇਰ ਪੈ ਗਿਆ, ਕੋਈ ਗੱਲ ਹੀ ਨਹੀਂ ਸੀ ਜਮੇ।
ਫਿਰ ਕੀ ਦੇਖਿਆ ਤੁਸੀਂ ਉਸ ਤੋਂ ਬਾਅਦ?
ਉਦੋਂ ਬਾਅਦ ਇਹਨੇ ਦੱਸਿਆ, ਕਹਿੰਦੀ ਤੂੰ ਮੇਰੇ ਵਾਲ ਕੱਟ ਤੇ। ਮੈਂ ਕਿਹਾ ਨਹੀਂ, ਮੈਂ ਤੇਰੇ ਵਾਲ ਕੱਟ ਕੁੱਟਣੇ ਸੀਗੇ। ਮੈਂ।